ਵੀ ਇਹ ਜਿਹੜਾ ਤਸਕਰੀ ਦਾ ਧੰਦਾ ਹੈ, ਅਤਿਆਚਾਰ ਦਾ ਧੰਦਾ, ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਈਆਂ, ਚਾਹੇ ਕੋਈ ਸਿੱਖ ਸਮਾਜ ਤੋਂ ਹੈ, ਚਾਹੇ ਹਿੰਦੂ ਸਮਾਜ ਤੋਂ ਹੈ। ਪੈਸਾ ਉਹ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਜਾਂ ਨਵੀਆਂ ਗਊਸ਼ਾਲਾ ਬਣਾ ਕੇ ਗਊਆਂ ਨੂੰ ਜਿਹੜੀਆਂ ਸੜਕਾਂ ਤੇ ਐਕਸੀਡੈਂਟ ਹੁੰਦੇ ਆ, ਉਹ ਵੀ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ।
ਤਸਵੀਰਾਂ ਜ਼ਿਲ੍ਹਾ ਮਾਨਸਾ ਦੇ ਬੁਢਲਾਡਾ ਦੀਆਂ ਨੇ, ਜਿੱਥੇ ਗਊਆਂ ਨਾਲ ਭਰਿਆ ਟਰੱਕ ਫੜਿਆ ਗਿਆ। ਦੱਸ ਦਈਏ, ਅੱਜ ਸਵੇਰੇ ਹੀ ਇੱਕ ਗਊਆਂ ਨਾਲ ਭਰਿਆ ਟਰੱਕ ਫੜਿਆ ਗਿਆ, ਜਿਸ ਵਿੱਚ ਗਊਆਂ ਅਤੇ ਸਾਂਢ ਭਰੇ ਹੋਏ ਸਨ। ਡਰਾਈਵਰ ਤੇ ਉਸਦੇ ਸਾਥੀ ਮੌਕੇ ਤੋਂ ਭੱਜ ਗਏ ਨੇ। ਇਲਾਕੇ ਵਿੱਚ ਭਗਤਾਂ 'ਚ ਰੋਸ ਪਾਇਆ ਜਾ ਰਿਹਾ ਹੈ। ਬੁਢਲਾਡਾ ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਾਨੂੰਨ ਇੰਨੇ ਲਚਕੀਲੇ ਨੇ ਵੀ ਜਦੋਂ ਇਹ ਫੜ ਲੈਂਦੇ ਨੇ, ਉਸ ਤੋਂ ਬਾਅਦ ਦੋ ਸਾਲ ਦੀ ਕੁੱਲ ਸਜ਼ਾ ਹੈ ਤੇ ਦੋ ਸਾਲ ਦੀ ਸਜ਼ਾ ਕਰਕੇ ਇਹਨਾਂ ਨੂੰ ਉਹ ਛੱਡ ਦਿੰਦੇ ਨੇ। ਤਾਂ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਗਊ ਤਸਕਰੀ ਦੇ ਵਿੱਚ ਜਿਹੜੇ ਲੋਕ ਫੜੇ ਜਾਂਦੇ ਨੇ, ਗਊ ਹੱਤਿਆ ਜਿਹੜੇ ਫੜੇ ਜਾਂਦੇ ਨੇ, ਇਹਨਾਂ ਤੇ ਦਸ ਤੋਂ ਲੈ ਕੇ ਬਾਰਾਂ ਸਾਲ ਦੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਗਊ ਨੂੰ ਅਸੀਂ ਮਾਤਾ ਰੂਪ 'ਚ ਮੰਨਦੇ ਹਾਂ। ਤਾਂ ਮਾਤਾ ਰੂਪ ਮੰਨਣ ਕਰਕੇ ਵੀ ਸਾਡੇ ਮਾਂ ਦੇ ਸਮਾਨ ਹੈ, ਤਾਂ ਇਸ ਲਈ ਵੱਧ ਤੋਂ ਵੱਧ ਇਹਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਠੋਸ ਤੋਂ ਠੋਸ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਅਤੇ ਕਾਨੂੰਨ ਵਿੱਚ ਤਬਦੀਲੀ ਲਿਆ ਕੇ ਘੱਟ ਤੋਂ ਘੱਟ ਦਸ ਸਾਲ ਦੀ ਸਜ਼ਾ ਕੀਤੀ ਜਾਵੇ। ਜੈ ਸ਼੍ਰੀ ਰਾਮ।
ਗਊ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ, ਜਿਨ੍ਹਾਂ ਨੂੰ ਕਿ ਮੇਵਾਤ ਵਿੱਚ ਲ- ਲਿਜਾਇਆ ਜਾ ਰਿਹਾ, ਕੱਟਣ ਵਾਸਤੇ ਲਿਜਾ ਰਿਹਾ ਸੀ। ਐਡੀ ਵੱਡੀ ਤਸਕਰੀ ਪੰਜਾਬ ਦੀ ਗੁਰੂਆਂ ਦੀ ਧਰਤੀ ਦੇ ਉੱਤੇ ਬੜਾ ਮੰਦ ਮੰਦਭਾਗੀ ਗੱਲ ਹੈ। ਔਰ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਇਹ ਜੋ ਗਊ ਹੱਤਿਆ, ਇਹਨਾਂ ਜੋ ਗਊਆਂ ਦੇ ਨਾਂ ਤੇ ਅ, ਆਪਣੇ ਪੈਸਾ ਜੋ ਟੈਕਸ ਰਾਹੀਂ ਆਪਣੇ ਇਕੱਠਾ ਕੀਤਾ ਜਾਂਦਾ, ਅਗਰ ਸਹੀ ਢੰਗ ਨਾਲ ਗਊਸ਼ਾਲਾ ਤੇ ਲਾ ਕੇ ਉਹ ਗਊਆਂ ਦੀ ਰੱਖਿਆ ਵਾਸਤੇ ਲਾਇਆ ਜਾਵੇ ਤੇ ਇਹੋ ਜਿਹੀਆਂ ਨੂੰ ਨਾ ਤਾਂ ਐਕਸੀਡੈਂਟ ਹੋਣ ਔਰ ਵੱਧ ਤੋਂ ਵੱਧ ਗਊਸ਼ਾਲਾਵਾਂ ਬਣਨ ਤੇ ਜਿਹੜੇ ਇਹ ਗਊ ਗਊ ਦੀ ਤਸਕਰੀ ਆ, ਇਹਦੇ ਤੇ ਵੱਧ ਤੋਂ ਵੱਧ ਸਜ਼ਾ ਕਰਕੇ ਤਾਂ ਕਿ ਇਹੋ ਜਿਹੇ ਘਿਨਾਉਣਾ ਅਪਰਾਧ ਨਾ ਕਰ ਸਕਣ।
ਇਹ ਗਊ ਭਗਤਾਂ ਨੇ ਫੜਿਆ ਟਰੱਕ, ਕੀ ਪੁਲਿਸ ਦੀ ਕੀ ਸਥਿਤੀ ਰਹੇਗੀ ਇਸ ਵਿੱਚ?
ਦੇਖੋ ਜੀ, ਗਊ ਭਗਤ ਵਿਚਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜਿਵੇਂ ਟਰੱਕ ਫੜਦੇ ਆ, ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤੀ ਵਾਰੀ ਇਹ ਹੁੰਦਾ ਵੀ ਲੈ ਦੇ ਕੇ ਉਨ- ਕਰ ਦਿੱਤਾ ਜਾਂਦਾ, ਪਰ ਅੱਜ ਇਹੋ ਜਿਹਾ ਮੌਕਾ ਨਹੀਂ ਆ। ਪੁਲਿਸ ਵੀ ਥੋੜੀ ਅਲਰਟ ਹੈ। ਮੈਂ ਜੋ ਅੱਜ ਮੌਕੇ ਤੇ ਦੇਖਿਆ, ਅੱਛੀ ਰਿਸਪੌਂਸ ਸੀ ਪੁਲਿਸ ਦਾ ਔਰ ਮੈਨੂੰ ਉਮੀਦ ਹੈ ਵੀ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।
ਸਾਰੇ ਇਹਨਾਂ ਨੂੰ ਗਊਵੰਸ਼ ਨੂੰ ਪ੍ਰੇਮ ਕਰਦੇ ਆ, ਕਿਉਂਕਿ ਇਹਨਾਂ ਨੇ ਸਾਡੇ ਟੱਬਰ ਪਾਲੇ ਆ ਖੇਤੀ ਕਰਕੇ। ਅੱਜ ਇਹਨਾਂ ਦੀ ਬੇਕਦਰੀ ਕਰਕੇ ਇਹ ਬੁੱਚੜਖਾਨੇ ਭੇਜ ਰਹੇ ਆ। ਇਹਦੇ ਨਾਲ ਧਾਰਮਿਕ ਭਾਵਨਾ ਜੁੜਨ ਹੋਣ ਕਾਰਨ ਕਿਸੇ ਵੀ ਵਕਤ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ। ਇਸ ਕਰਕੇ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ। ਜਦੋਂ ਅਸੀਂ ਗੱਡੀ ਫੜ ਕੇ ਦਿੰਨੇ ਆ, ਜੋ ਅਸੀਂ ਬੰਦਾ ਫੜ ਕੇ ਦਿੱਤੇ, ਉਸ ਤੋਂ ਬਾਅਦ ਕਾਰਵਾਈ ਠੱਪ ਹੋ ਜਾਂਦੀ ਹੈ।
ਪਹਿਲਾਂ ਕਿੰਨੀਆਂ ਗੱਡੀਆਂ ਫੜੀਆਂ ਸੀ?
ਗੱਡੀਆਂ ਦੀ ਅਸੀਂ ਗਿਣਤੀ ਨਹੀਂ ਕਰਾ ਸਕਦੇ। ਮੈਂ ਤਾਂ ਚਾਲੀ ਸਾਲ ਤੋਂ ਗੱਡੀਆਂ ਫੜ ਰਿਹਾ। ਡੇਢ ਦੋ ਹਜ਼ਾਰ ਗੱਡੀ ਦਾ ਤਾਂ ਪਰਚਾ ਮੇਰੇ ਵੱਲੋਂ ਹੈ, ਤਾਂ ਪੂਰੇ ਦੇਸ਼ 'ਚ ਸਾਡਾ ਇਹ ਜਿਹੜਾ ਸੰਗਠਨ ਹੈ ਗਊ ਰੱਖਿਆ ਦਲ ਦਾ, ਸਭ ਤੋਂ ਵੱਡਾ ਸੰਗਠਨ ਹੈ ਔਰ ਸਭ ਤੋਂ ਵੱਧ ਪਰਚੇ ਦਸ ਤੋਂ ਬਾਰਾਂ ਹਜ਼ਾਰ ਪਰਚਾ ਸਾਡੇ ਗਊ ਰਕਸ਼ਾ ਦਲ ਵੱਲੋਂ ਕਰਾਇਆ ਹੋਇਆ। ਭਗਵੰਤ ਮਾਨ ਜੀ ਨੂੰ, ਸਾਡੇ ਮਾਨਯੋਗ ਸੀਐਮ ਜੀ ਨੂੰ ਬੇਨਤੀ ਹੈ ਵੀ ਇਹਨਾਂ ਤੇ ਇਹੋ ਜਿਹੀ ਸਖਤ ਕਾਰਵਾਈ ਹੋਵੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵੀ ਸ਼ਾਂਤਮਈ ਰਹੇ, ਤਾਂ ਇਹਨਾਂ ਦੀ ਵੀ ਜਾਨ ਬਚੇ। ਜਿਹੜੀਆਂ ਸੜਕਾਂ ਤੇ ਗਊਆਂ ਲਾਵਾਰਸ ਘੁੰਮ ਰਹੀਆਂ, ਉਹਦਾ ਪੰਜ ਸੱਤ ਸੌ ਕਰੋੜ ਰੁਪਈਆ ਸਰਕਾਰ ਕੋਲ ਜਮ੍ਹਾਂ ਗਊ ਸੈਸ ਦਾ। ਉਹ ਜਿਹੜਾ ਮਜਬੂਰਨ ਜੇ ਇਹ ਪ੍ਰਬੰਧ ਨਾ ਕੀਤਾ ਤਾਂ ਗਊ ਰਕਸ਼ਾ ਦਲ, ਜਿਹੜੇ ਆਪਣੇ ਕਿਸਾਨ ਵੀਰ ਹੈ, ਉਹ ਵੀ ਸਾਡੇ ਨਾਲ ਸਹਿਮਤ ਹੈ। ਕਈ ਵਾਰ ਸਾਡੀ
ਇੱਕ ਤੁਸੀਂ ਠੇਕੇਦਾਰ ਦਾ ਜ਼ਿਕਰ ਕੀਤਾ, ਜਾਣਦੇ ਹੋ ਕੌਣ ਹੈ ਠੇਕੇਦਾਰ ਜਿਹਦੇ ਤੇ ਗਿਆ?
ਜੋਲੀ ਆ ਉਹਦਾ ਨਾਂ, ਇੱਕ ਨਾਲ ਉਹਦੇ ਇੰਦਰ ਚਰਨਜੀਤ ਹੈ ਚੰਨੀ, ਤੇ ਉਹਨਾਂ ਤੇ ਪਰਚੇ ਵੀ ਹੈ, ਕਈ ਕਈ ਪਰਚੇ ਹੈ।
ਕਿੱਥੋਂ ਦੇ ਨੇ ਠੇਕੇਦਾਰ ਇਹ?
ਇਹ ਇਸ ਟਾਈਮ ਲੁਧਿਆਣੇ ਚ ਰਹਿ ਰਹੇ ਆ। ਇੱਕ ਮੇਰੇ ਖਿਆਲ ਉਹਨੇ ਦਾ ਦੂਸਰਾ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ।
ਓਕੇ।
ਉਹਨਾਂ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਜਿਹੜਾ ਗਊ ਵੰਸ਼ ਦੀ ਜਿਹੜੀ ਬੁਰੀ ਹਾਲਤ ਹੋ ਰਹੀ ਹੈ ਪੰਜਾਬ 'ਚ, ਉਹ ਨਹੀਂ ਹੋਣੀ ਸੀ। ਮੈਂ ਕਦੇ ਵੀ ਚਾਲੀ ਸਾਲ ਤੋਂ ਐਸਾ ਨਹੀਂ ਦੇਖਿਆ ਪੰਜਾਬ 'ਚ ਵੀ ਗਊ ਮਾਸ ਵੀ ਗਊਆਂ ਕੱਟ ਕੇ ਵੀ ਜਾਂਦੀਆਂ ਹੋਣ। ਅਸੀਂ ਘੱਟੋ ਘੱਟ ਇੱਕ ਸਾਲ ਦੇ ਅੰਦਰ ਦਸ ਬਾਰਾਂ ਗਊ ਮਾਸ ਦੇ ਟਰੱਕ ਭਰੇ ਹੋਏ ਫੜੇ।
ਤੁਸੀਂ ਹੁਣ ਚੜ੍ਹ ਕੇ ਦੇਖਿਆ, ਕੀ ਸੀ ਇਹਦੇ ਵਿੱਚ, ਗਊਆਂ ਜਾਂ ਸਾਹਣ ਨੇ?
ਇਹਦੇ ਅੰਦਰ ਬੈਲ ਵੀ ਹੈ ਤੇ ਸਾਨ ਵੀ ਹੈ, ਕਿਉਂਕਿ ਇਹਨਾਂ ਨੇ ਕੱਟਣ ਵਾਸਤੇ ਲੈ ਕੇ ਜਾਣਾ। ਬਹੁਤ ਬੁਰੀ ਤਰ੍ਹਾਂ ਤੁਹਾਡੇ ਸਾਹਮਣੇ ਬੰਦ ਹੈ, ਸਾਹਣ ਨੂੰ ਇਹਨਾਂ ਦੇ ਜਗ੍ਹਾ ਨਹੀਂ ਹੈ। ਏਸੀ ਚੱਲ ਰਿਹਾ, ਠੰਡਾ ਕਰਿਆ ਹੋਇਆ ਫਰਿੱਜ, ਤੇ ਜੇ ਜ਼ਿਆਦਾ ਦੇਰ ਇੱਥੇ ਖੜੇ, ਇਸੇ ਕਰਕੇ ਮੈਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਫੋਨ ਕਰਨਾ ਪਿਆ। ਤੁਰੰਤ ਫਿਰ ਪੁਲਿਸ ਕਾਰਵਾਈ ਕਰਦੇ ਹੋਏ ਇੱਥੇ ਪੁੱਜੀ ਹੈ। ਨਹੀਂ ਇੱਥੇ ਜੇ ਥੋੜੀ ਦੇਰ ਹੋਰ ਖੜ ਜਾਂਦੀਆਂ ਤਾਂ ਇਹਨਾਂ ਦੀ ਮੌਤ ਹੋ ਸਕਦੀ।
Thank you. Truck ਮਿਲਿਆ ਜੀ, ਕਿੱਥੇ ਮਿਲਿਆ ਸੀ, ਕੌਣ ਬੋਲਦੇ ਨੇ?
ਇਹ ਟਰੱਕ ਗਊਸ਼ਾਲਾ ਏਐਸਸੀ ਸੁਖਚਰਨ ਸਿੰਘ ਥਾਣਾ ਸਿਟੀ ਬੁਢਲਾਡਾ ਤੋਂ ਬੋਲਦਾ ਜੀ। ਟਰੱਕ ਆ ਜਿਹੜਾ ਗਊਸ਼ਾਲਾ ਪ੍ਰਧਾਨ ਨੇ ਰਾਤ ਨੂੰ ਇੱਥੇ ਉਹਨਾਂ ਨੂੰ ਅਹ, ਪਤਾ ਲੱਗ ਗਿਆ, ਸੂ ਲੱਗ ਕੇ ਰੋਕ ਲਿਆ। ਉਹ ਤੋਂ ਬਾਅਦ ਥਾਣੇ ਫੋਨ ਕਰਤਾ, ਫਿਰ ਅਸੀਂ ਮੌਕੇ ਤੇ ਆ ਗਏ, ਕਾਰਵਾਈ ਜਿਹੜੀ ਬਣਦੀ ਹੈ ਕਰਦੇ ਹਾਂ।
ਕਿੱਥੇ ਲੈ ਕੇ ਜਾ ਰਹੇ ਹੋ ਹੁਣ ਇਹਨਾਂ ਗਊਆਂ ਨੂੰ?
ਜਿਹੜੀਆਂ ਗਊਆਂ ਨੇ ਗਊਸ਼ਾਲਾ ਛੱਡਾਂਗੇ ਜੀ, ਉਹ ਤੋਂ ਬਾਅਦ ਟਰੱਕ ਥਾਣੇ ਲਿਜਾਵਾਂਗੇ।
ਕਿੰਨੀਆਂ ਗਊਆਂ ਨੇ ਇਹਦੇ ਵਿੱਚ?
ਗਊਆਂ ਦੀ ਗਿਣਤੀ ਕਰਨ ਤੇ ਪਤਾ ਲੱਗੂ ਜੀ।